ਉੱਥੇ ਅੰਦਰ ਬਾਹਰ ਤੇ ਨਿੰਬੂ ਲੈਣ ਦੀ ਲੋੜ ਨਹੀਂ। ਹਾਂ, ਹੁਣ ਜਾਊਂਗਾ, ਛੇ ਮਹੀਨੇ ਛੇ ਮਹੀਨੇ ਲਾ ਕੇ ਆਉਣੇ ਹੁਣ।
ਸਤਿ ਸ਼੍ਰੀ ਅਕਾਲ ਜੀ। ਕਿਹਾ ਜਾਂਦਾ ਹੈ ਕਿ ਅਗਰ ਆਪਣੀਆਂ ਮੰਜ਼ਿਲਾਂ ਮਜ਼ਬੂਤ ਹੋਣ ਜਾਂ ਆਪਣੇ ਇਰਾਦੇ ਮਜ਼ਬੂਤ ਹੋਣ ਤਾਂ ਉਸ ਵਿੱਚ ਉਮਰ ਦਾ ਕੋਈ ਵੀ ਤ ਤਕਾਜ਼ਾ ਨਹੀਂ ਦੱਸਿਆ ਜਾ ਸਕਦਾ। ਸੋ ਸਾਡੇ ਨਾਲ ਮੌਜੂਦ ਹਨ ਪ੍ਰੋਫੈਸਰ ਭੁਪਿੰਦਰ ਸਿੰਘ ਜੀ, ਜੋ ਕਿ ਕੇਰਲਾ ਵਿੱਚ ਇੰਟਰਨੈਸ਼ਨਲ ਜੋ ਕਿ ਗੇਮਾਂ ਹੋ ਕੇ ਹਟੀਆਂ ਹਨ।
ਨੇਪਾਲ।
ਕੇਰਲਾ ਮੇਰੇ ਕੋਲ ਕੇਰਲਾ ਕਿਤੇ ਆਈ ਜਾਂਦਾ।
ਤੁਸੀਂ ਪਹਿਲਾਂ ਕੇਰਲਾ ਦੀ ਗੱਲ ਹੋ ਗਈ ਨਾ, ਉਹੀ ਦਿਮਾਗ 'ਤੇ ਚੜ ਗਈ।
ਹਾਂ, ਹੁਣ ਉਹੀ ਦਿਮਾਗ 'ਚ ਹੈ, ਨੇਪਾਲ।
ਉਹ ਇਹਨਾਂ ਇੰਟਰਵਿਊ, ਤੁਸੀਂ ਇੰਟਰਵਿਊ ਕੇਰਲਾ ਦੀ ਲੈ ਕੇ ਆਏ ਨਾ।
ਹਾਂ, ਉਹਦੀ ਵੀ ਉਹਦੀ ਵੀ ਕੇਰਲਾ ਦੀ ਉਹ ਕਰੀ ਤੀ ਨਾ, ਜਿਹੜੀ ਲੇਡੀਜ਼ ਦੀ ਕਰੀ ਤੀ।
ਉਹ ਪਹਿਲਾਂ ਕੇਰਲਾ ਚ, ਉਹ ਕੇਰਲਾ ਗਈ ਸੀ ਨਾ, ਉਹ
ਉਹੀ ਦਿਮਾਗ 'ਤੇ ਚੜੀ ਵੀ ਹੈ।
ਉਹੀ ਦਿਮਾਗ 'ਚ ਹੈ।
ਦਿਮਾਗ ਚੜੀ ਵੀ ਆ।
ਨੇਪਾਲ ਦੀ ਕਰੋ ਯਾਰ।
ਸਾਡੀ ਨੇਪਾਲ ਹੈ।
ਹਾਂਜੀ ਹਾਂਜੀ, ਚਲੋ ਨੇਪਾਲ ਦੀ ਕਰੋ, ਮੇਰੇ ਦਿਮਾਗ 'ਚ ਕੇਰਲਾ ਹੀ ਚਾਹੀਦਾ।
ਹੂੰ ਹੂੰ ਇੰਟਰਨੈਸ਼ਨਲ ਬਾਹਰ ਹੁੰਦੀ ਹੈ ਉਹ, ਮੈਂ- ਉਰੇ ਜਿਹੜੀ ਹੁੰਦੀ ਹੈ ਨੈਸ਼ਨਲ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਅਗਰ ਕਹਿੰਦੇ ਆ ਮ ਆਪਣੇ ਇਰਾਦੇ ਮਜ਼ਬੂਤ ਹੋਣ ਤਾਂ ਮੰਜ਼ਿਲਾਂ ਦੂਰ ਨਹੀਂ ਹੁੰਦੀਆਂ ਅਤੇ ਉਸ ਵਿੱਚ ਕੋਈ ਵੀ ਉਮਰ ਦਾ ਤਕਾਜ਼ਾ ਨਹੀਂ ਹੁੰਦਾ। ਸੋ ਇੱਦਾਂ ਦੀ ਇੱਕ ਸ਼ਖਸੀਅਤ ਸਾਡੇ ਨਾਲ ਬੈਠੇ ਹਨ, ਪ੍ਰੋਫੈਸਰ ਭੁਪਿੰਦਰ ਸਿੰਘ ਭਾਗੋਮਾਜਰੇ, ਜੋ ਕਿ ਨੇਪਾਲ ਵਿੱਚ ਇੰਟਰਨੈਸ਼ਨਲ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਹਨ। ਸੋ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿਹੜੇ ਵੀ ਅ, ਦਰਸ਼ਕ ਮੈਨੂੰ ਦੇਖਦੇ ਨੇ, ਉਹਨਾਂ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ, ਨਮਸਕਾਰ। ਔਰ ਮੀਡੀਆ ਖਾਸ ਕਰਕੇ ਜਿਹੜਾ ਵੀ ਲੋਕਲ ਮੀਡੀਆ ਸਾਡਾ, ਉਸ ਮੀਡੀਏ ਦਾ ਮੈਂ ਆਪਣੇ ਗ੍ਰਹਿ 'ਚ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ ਵੀ ਤੁਸੀਂ ਇੱਕ ਨਿਮਾਣੇ ਜੇ ਇਨਸਾਨ ਨੂੰ ਤੁਸੀਂ ਆਪਣੇ ਮੀਡੀਆ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਗ੍ਰਹਿ 'ਚ ਆਉਣ 'ਤੇ।
ਸੋ ਪ੍ਰੋਫੈਸਰ ਸਾਹਿਬ, ਜੋ ਤੁਹਾਡਾ ਖੇਡਾਂ ਦਾ ਕਿੱਥੋਂ ਤੋਂ ਸ਼ੁਰੂ ਹੋਈਆਂ ਸੀ ਅਤੇ ਕਿੱਦਾਂ ਦਾ ਰਿਹਾ ਸਫ਼ਰ ਇਹ?
ਜੀ। ਹੂੰ ਦੇਖੋ ਜੀ, ਗੱਲ ਇਹ ਹੈ ਵੀ ਜਿਸ ਵੇਲੇ ਮੈਂ ਪੜ੍ਹਦਾ ਸੀਗਾ, ਉਸ ਵੇਲੇ ਤੋਂ ਮੇਰਾ ਇੰਟਰਸਟ ਗੇਮ ਦੇ ਵਿੱਚ ਬਹੁਤ ਜ਼ਿਆਦਾ ਸੀਗਾ। ਔਰ ਫਿਰ ਮੈਂ ਜਦੋਂ ਮੈਂ ਪਹਿਲੀ ਫੋਰੈਸਟ ਨੌਕਰੀ ਸ਼ੁਰੂ ਕਰੀ ਹੈ, ਉਦੋਂ ਮੈਂ ਤੇਰ੍ਹਾਂ ਕਿਲੋਮੀਟਰ ਕੁਆਲੀਫਾਈ ਜਿਹੜੀ ਹੈ ਰੇਸ ਕੀਤੀ ਸੀਗੀ। ਤੇਰ੍ਹਾਂ ਕਿਲੋਮੀਟਰ ਕੁਆਲੀਫਾਈ ਰੇਸ ਕਰਕੇ ਉੱਥੇ ਮੇਰੀ ਪਹਿਲੀ ਅਪਾਇੰਟਮੈਂਟ ਐਜ਼ ਏ ਜੰਗਲਾਤ ਅਫਸਰ ਦੀ ਜਿਹੜੀ ਹੋਈ ਸੀ। ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਹੈ ਅਪਾਇੰਟਮੈਂਟ ਚੰਡੀਗੜ੍ਹ ਦੇ ਵਿੱਚ ਯੂਟੀ ਦੇ ਵਿੱਚ ਬਤੌਰ ਟੀਚਰ ਹੋ ਗਈ।
ਬਾਜ਼ਾਰ ਦੇ ਨਿੰਬੂ ਲੈਣ ਦੀ ਲੋੜ ਨਹੀਂ।
ਜਦੋਂ ਬਤੌਰ ਟੀਚਰ ਹੋਈ ਹੈ, ਉੱਥੇ ਮੇਰਾ ਪਹਿਲਾ ਸੈਮੀਨਾਰ ਜਿਹੜਾ ਇਹ ਨੈਸ਼ਨਲ ਸੈਮੀਨਾਰ ਰੱਸੇ ਦਾ ਲੱਗਿਆ ਸੀਗਾ ਅਤੇ ਉੱਥੇ ਅਧਿਕਾਰੀਆਂ ਨੇ ਮੈਨੂੰ ਆਇਡੈਂਟੀਫਾਈ ਕੀਤਾ, ਮੈਨੂੰ ਪਛਾਣਿਆ ਉਹਨਾਂ ਨੇ ਵੀ ਇਹ ਮੁੰਡਾ ਜਿਹੜਾ ਇਹ ਇਹ ਟੀਚਰ ਹੈ ਜਿਹੜਾ, ਇਹ ਸਪੋਰਟਸ ਵਾਸਤੇ ਕਾਬਲ ਹੋ ਸਕਦਾ। ਫਿਰ ਉਸ ਤੋਂ ਬਾਅਦ ਚੱਲ ਸੋ ਚੱਲ, ਕਦੇ ਮੈਂ ਕਬੱਡੀ ਦਾ ਇੰਚਾਰਜ ਬਣਿਆ, ਕਦੇ ਹਾਕੀ ਦਾ ਇੰਚਾਰਜ ਬਣਿਆ। ਅਤੇ ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਵੀ ਜਿਹੜਾ ਇੱਥੇ ਡੀ ਐਸ ਪੀ ਸਾਹਿਬ ਆ ਕੇ ਗਏ ਆ ਪਿੱਛੇ, ਉਹ ਵੀ ਮੇਰੇ ਹੀ ਸਟੂਡੈਂਟ ਹੈ, ਮੇਰੇ ਕੋਲੇ ਪੜ੍ਹ ਕੇ ਗਏ ਆ। ਕਿਉਂ? ਕਿਉਂਕਿ ਬਿਆਲੀ ਸੈਕਟਰ ਜਿਹੜੀ ਅਕੈਡਮੀ ਹੈ, ਉਹਦੇ ਵਿੱਚ ਤਿੰਨ ਗੇਮਾਂ ਚੱਲਦੀਆਂ ਸਨ ਇੱਕੋ ਟਾਈਮ, ਕ੍ਰਿਕਟ, ਫੁੱਟਬਾਲ ਅਤੇ ਹਾਕੀ। ਹਾਕੀ ਦਾ ਇਹ ਮੇਰੇ ਕੋਲ ਹੈਗਾ ਸੀਗਾ ਦੋ ਹਜ਼ਾਰ ਛੇ ਦਾ ਪਾਸ ਆਊਟ ਸੀਗਾ ਇਹ ਲੜਕਾ ਜਿਹੜਾ।
ਅਤੇ ਅਧਿਕਾਰੀਆਂ ਨੇ ਪਛਾਣ ਕਰਨ ਤੋਂ ਬਾਅਦ ਫਿਰ ਮੈਨੂੰ ਕਦੇ ਕੋਚ ਬਣਾ ਕੇ ਭੇਜਣਾ, ਕਦੇ ਮੈਨੇਜਰ ਬਣਾ ਕੇ ਭੇਜਣਾ। ਉਸ ਤੋਂ ਬਾਅਦ ਮੈਂ ਚੱਲਦਾ ਰਿਹਾ ਅਤੇ ਜਦੋਂ ਇਹ ਵੀਹ ਸੌ ਵੀਹ 'ਚ ਰਿਟਾਇਰ ਹੋ ਗਿਆ, ਰਿਟਾਇਰ ਹੋਣ ਤੋਂ ਬਾਅਦ ਫਿਰ ਮੈਨੂੰ ਇਹ ਸਮਝ ਆਈ ਹੈ, ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਜੇ ਮੈਂ ਇਕੱਲਾ ਰਹਿ ਗਿਆ, ਇਕੱਲਤਾ ਜਿਹੜੀ ਹੈ ਉਹਦੇ ਨਾਲ ਵੀ ਰੋਗ ਲੱਗਦੇ ਆ। ਇਸ ਕਰਕੇ ਫਿਰ ਮੈਂ ਕਲਚਰ ਐਕਟੀਵਿਟੀ ਤਾਂ ਮੇਰੀ ਪਹਿਲਾਂ ਹੀ ਚੱਲਦੀ ਤੀ, ਸਾਹਿਤਕ ਮੈਂ ਪਹਿਲਾਂ ਹੀ ਤਾਂ ਲਿਖਦਾ ਪੜ੍ਹਦਾ ਮੈਂ ਪਹਿਲਾਂ ਹੀ ਤਾਂ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਜਿਹੜਾ ਪਿਛਲਾ ਜਿਹੜਾ ਮੇਰਾ ਬਕਾਇਆ ਰਹਿੰਦਾ ਮੇਰਾ ਸਪੋਰਟਸ ਦਾ, ਉਹਨੂੰ ਕਿਉਂ ਨਾ ਚਲਾਇਆ ਜਾਵੇ। ਫਿਰ ਉਸ ਤੋਂ ਬਾਅਦ ਮੈਂ ਲਗਾਤਾਰ ਹੁਣ ਪਿਛਲੇ ਪੰਜ ਸਾਲਾਂ ਤੋਂ ਮੈਂ ਸਪੋਰਟਸ ਦੇ ਨਾਲ ਟੱਚ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਤੁਸੀਂ ਇੱਕ ਬਹੁਤ ਵਧੀਆ ਲਿਖਾਰੀ ਵੀ ਹੋ, ਸੋ ਲਿਖਾਰੀ ਦੇ ਨਾਲ ਨਾਲ ਇੱਕ ਸਪੋਰਟਸਮੈਨ ਵੀ ਹੋ, ਸੋ ਇਹ ਸਫ਼ਰ ਕਿੱਦਾਂ ਦਾ ਰਹਿ ਰਿਹਾ ਦੋਨੋਂ ਸਫ਼ਰ?
ਜੀ। ਦੇਖੋ, ਜਿਹੜਾ ਲਿਖਣਾ ਤੁਸੀਂ, ਜਿਹੜਾ ਸਾਹਿਤਕ ਕਲਚਰ ਹੈ, ਉਹ ਸਪੋਰਟਸ ਨਾਲੋਂ ਬਿਲਕੁਲ ਅਲੱਗ ਹੈ। ਉਹਦੇ ਵਿੱਚ ਕਿਆ ਹੈ, ਸਪੋਰਟਸ ਦੇ ਵਿੱਚ, ਸਾਹਿਤ ਦੇ ਵਿੱਚ ਕਿਆ ਹੈ? ਸਾਹਿਤ ਦੇ ਵਿੱਚ ਜਿੰਨਾ ਤੁਸੀਂ ਪੜ੍ਹੋਗੇ, ਭਾਵੇਂ ਤੁਸੀਂ ਅਖਬਾਰ ਪੜ੍ਹਦੇ ਆ, ਭਾਵੇਂ ਤੁਸੀਂ ਪੁਸਤਕਾਂ ਪੜ੍ਹਦੇ, ਕਿਤਾਬਾਂ ਪੜ੍ਹਦੇ ਆ, ਜਿੰਨਾ ਤੁਸੀਂ ਪੜ੍ਹੋਗੇ ਉਨਾ ਤੁਹਾਨੂੰ ਗੂੜ੍ਹ ਗਿਆਨ ਹੋਏਗਾ। ਹੁਣ ਮੈਂ ਲਗਭਗ ਅਜੇ ਵੀ ਮੇਰੀਆਂ ਅਲਮਾਰੀਆਂ ਦੇ ਵਿੱਚ ਢਾਈ ਤਿੰਨ ਸੌ ਕਿਤਾਬ ਪਈ ਹੋਣੀ, ਤਿੰਨ ਸੌ ਕਿਤਾਬ ਤਾਂ ਮੇਰੇ ਖਿਆਲ ਇੱਥੇ ਪਈ ਹੈ, ਤਿੰਨ ਸੌ ਉੱਪਰ ਪਈ ਹੋਣੀ ਹੈ ਕਿਤਾਬ। ਉਹ ਕਿਤਾਬਾਂ ਪੜ੍ਹ ਕੇ ਜਿਹੜੀ ਮੇਰੀ ਪਹਿਲੀ ਕਿਤਾਬ ਆਈ ਹੈ, ਪਹਿਲੀ ਕਿਤਾਬ ਮੇਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੀਤਾਂ ਦੀ ਖੁਸ਼ਬੂ ਆਈ ਹੈ। ਉਹਨਾਂ ਨੂੰ ਉਸ ਕਿਤਾਬ ਨੂੰ ਮਤਲਬ ਬਹੁਤ ਵਧੀਆ ਰਿਸਪੌਂਸ ਮਿਲਿਆ। ਉਸ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਨਾਵੇ ਸ਼ਾਸਕਾ ਕਿਤਾਬ ਹੈ ਜਿਹੜੀ ਮੇਰੀ, ਉਹ ਕੈਲਗਰੀ ਦੇ ਕੋਸ਼ੋ ਹਾਲ ਦੇ ਵਿੱਚ ਰਿਲੀਜ਼ ਹੋਈ ਔਰ ਉੱਥੇ ਮੈਂ ਆਪਣੀ ਐਕਟੀਵਿਟੀ ਜਿਹੜੀ ਆ ਉਹ ਜਾਰੀ ਰੱਖੀ, ਸਾਹਿਤਕ ਐਕਟੀਵਿਟੀ ਮੈਂ ਜਾਰੀ ਰੱਖੀ। ਉੱਥੇ ਮੈਨੂੰ ਡਾਇਰੀ ਲਿਖਣ ਦੀ ਆਦਤ ਹੈ, ਮੈਂ ਡਾਇਰੀ ਲਿਖਦਾ ਰਿਹਾ, ਡਾਇਰੀ ਲਿਖਦਾ ਰਿਹਾ ਅਤੇ ਮੇਰੀ ਇੱਕ ਕਿਤਾਬ ਬਣ ਗਈ। ਉਹ ਮੈਂ ਕਿਤਾਬ ਬਣਾਈ ਹੈ ਮੇਰੀ ਪਹਿਲੀ ਕੈਨੇਡਾ ਯਾਤਰਾ, ਜਿਹੜੀ ਇੱਥੇ ਆ ਪਈ ਵੀ ਹੈ, ਔਰ ਉਹ ਇੱਕੋ ਟਾਈਮ ਕੈਨੇਡਾ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ ਅਤੇ ਪੰਜਾਬ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ।
ਬਿਲਕੁਲ।
ਸੋ ਇਹ ਮੇਰਾ ਸਾਹਿਤਕ ਸਫ਼ਰ ਹੈ ਔਰ ਕਵਿਤਾ ਬੋਲਣਾ, ਗੀਤ ਗਾਉਣਾ, ਇਹ ਇੱਕ ਮੇਰਾ ਜਿਹੜੀ ਸਾਹਿਤਕ ਰੁਚੀ ਹੈ। ਅਤੇ ਉਸ ਰੁਚੀ ਦੇ ਨਾਲ ਜਦੋਂ ਮੈਂ ਬਾਹਰ ਗਿਆ, ਉੱਥੇ ਵੀ ਮੈਨੂੰ ਬੜਾ ਹੁੰਗਾਰਾ ਮਿਲਿਆ, ਹੁਣ ਵੀ ਬੜਾ ਹੁੰਗਾਰਾ ਮਿਲਦਾ। ਅਤੇ ਇੱਥੇ ਵੀ ਜਿਹੜੀਆਂ ਸਾਹਿਤਕ ਸਭਾਵਾਂ ਹੈ, ਜਿਵੇਂ ਕੁਰਾਲੀ ਪੰਜਾਬੀ ਲਿਖਾਰੀ ਸਭਾ, ਉਹਦਾ ਮੈਂ ਲਗਾਤਾਰ ਦਸ ਸਾਲ ਜਨਰਲ ਸੈਕਟਰੀ ਰਿਹਾ ਅਤੇ ਹੁਣ ਮੈਂ ਇਹਨਾਂ ਦਾ ਪ੍ਰੈਸ ਸੈਕਟਰੀ ਹਾਂ ਕੁਰਾਲੀ ਸਭਾ ਦਾ। ਅਤੇ ਜਿਹੜੀ ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਇਸ ਦਾ ਬਾਹਰ ਸਿੰਘ ਗੋਸਲ ਜਿਹੜੇ ਪ੍ਰਿੰਸੀਪਲ ਸਾਹਿਬ, ਉਹ ਪ੍ਰਧਾਨ ਨੇ ਸਾਡੇ, ਅਤੇ ਉਹਨਾਂ ਦਾ ਮੈਂ ਮੀਤ ਪ੍ਰਧਾਨ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਇੱਕ ਲਿਖਾਰੀ ਹੋ ਗਈ ਅਤੇ ਦੂਜਾ ਸਪੋਰਟਸ ਹੋ ਗਿਆ, ਸੋ ਇਹਨਾਂ ਦੋਹਾਂ ਚੀਜ਼ਾਂ ਨੂੰ ਪਰਿਵਾਰ ਵੱਲੋਂ ਅਤੇ ਬੱਚਿਆਂ ਵੱਲੋਂ ਕਿੱਦਾਂ ਦੀ ਸਪੋਰਟ ਮਿਲੀ?
ਹੂੰ ਦੇਖੋ ਜੀ, ਸਾਡੇ ਪਰਿਵਾਰ ਦੇ ਵਿੱਚ ਦੋਨਾਂ ਚੀਜ਼ਾਂ ਨੂੰ, ਤਿੰਨਾਂ ਨੂੰ ਫੇਰ ਕਹਾਂ, ਕਿਉਂਕਿ ਮੈਂ ਸਟੇਜੀ ਕਲਾਕਾਰ ਵੀ ਹਾਂ, ਸਟੇਜ 'ਤੇ ਮੈਂ ਗਾਉਂਦਾ ਵੀ ਹਾਂ, ਮੈਂ ਐਕਟਰ ਵੀ, ਐਕਟਿੰਗ ਵੀ ਕਰਦਾ, ਮੈਂ ਪਲੇ ਵੀ ਕਰਦਾ ਕਈ ਜਗ੍ਹਾ।
ਸੋ ਮੈਂ ਇੱਕ ਤੁਹਾਨੂੰ ਵਿੱਚ ਰੋਕਣ ਲੱਗਿਆ, ਤੁਸੀਂ ਤਿੰਨਾਂ ਰੱਖੋ, ਤੁਸੀਂ ਕਈ ਕਲਾ ਸੰਪੂਰਨ ਹੋ, ਕਿਉਂਕਿ ਗੱਲ ਐਜ਼ ਏ ਰਿਪੋਰਟਰ ਵੀ ਹੋ।
ਜੀ ਜੀ ਹਾਂ, ਰਿਪੋਰਟਰ ਵੀ ਹੈ।
ਬਿਲਕੁਲ।
ਉਹ ਇਸ ਤਰ੍ਹਾਂ ਇਹ ਵੀ ਜਦੋਂ ਦੇਖੋ, ਰਿਪੋਰਟਰ ਤਾਂ ਮੈਂ ਇਸ ਕਰਕੇ ਬਣਿਆ ਨਾ ਵੀ ਜਦੋਂ ਆਪਾਂ ਕਿਸੇ ਪੋਲੀਟਿਕਸ ਦੇ ਵਿੱਚ ਦੇਖਦੇ ਆ, ਤੁਸੀਂ ਦੇਖਿਆ ਹੋਣਾ ਸਾਹਿਤ ਦੇ ਵਿੱਚ ਪੋਲੀਟਿਕਸ ਦੇ ਵਿੱਚ ਬੜਾ ਨਿਘਾਰ ਆਇਆ ਪਿਆ। ਜਦੋਂ ਤੁਸੀਂ ਕੋਈ ਕੁਐਸਚਨ ਕਰਦੇ ਆ ਤਾਂ ਮੈਨੂੰ ਇਹ ਮਹਿਸੂਸ ਹੋਇਆ, ਮੈਨੂੰ ਨਹੀਂ ਪਤਾ ਵੀ ਹੁਣ ਤੁਸੀਂ ਕਿਵੇਂ ਕਰਦੇ ਕਿਵੇਂ ਨਹੀਂ, ਵੀ ਜੇ ਮੈਂ ਕਿਸੇ ਨੂੰ ਕੁਐਸਚਨ ਕਰੂੰਗਾ ਤਾਂ ਮੇਰੀ ਆਇਡੈਂਟੀ ਆਇਡੈਂਟੀਟੀ ਕਿਆ ਹੈ। ਅਤੇ ਮੈਂ ਵੀਹ ਸੌ ਵੀਹ ਦੇ ਵਿੱਚ P G D M C, post graduate diploma in mass communication, Punjab University ਤੋਂ ਲਿਆ। ਉਹ ਡਿਪਲੋਮਾ ਇਸ ਕਰਕੇ ਹੀ ਲਿਆ ਵੀ ਮੈਂ ਕਿਸੇ ਪੋਲੀਟੀਸ਼ਨ ਨੂੰ ਹੱਥ ਪਾ ਸਕਦਾ। ਕਿਉਂ? ਮਾਫ ਕਰਨਾ, ਅਗਰ ਤੁਹਾਡੇ ਕੋਲ ਕੋਈ ਲਾਇਸੈਂਸ ਨਹੀਂ, ਅਗਰ ਤੁਹਾਡੇ ਕੋਲ ਕੋਈ ਡਿਗਰੀ ਡਿਪਲੋਮਾ ਨਹੀਂ, ਤੁਹਾਨੂੰ ਪੋਲੀਟੀਸ਼ਨ ਚੇਂਜ ਕਰ ਸਕਦਾ, ਤੁਹਾਨੂੰ ਪੋਲੀਟੀਸ਼ਨ ਚੈਲੰਜ ਕਰ ਸਕਦਾ। ਅੱਜ ਪੋਲੀਟੀਸ਼ਨ ਕਿਆ ਕਰਦੇ, ਜਿਹੜਾ ਕੋਈ ਵਧੀਆ ਪੱਤਰਕਾਰ ਹੈ ਉਹਨੂੰ ਵੀ ਠੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹਦਾ ਉਹਨਾਂ ਨੂੰ ਦਿਖਦਾ ਹੈ ਵੀ ਇਹ ਬੰਦਾ ਬੰਦਾ ਹੈਗਾ, ਇਹਦੇ ਕੋਲ ਲਾਇਸੈਂਸ ਹੈ, ਕੋਈ ਡਿਗਰੀ ਡਿਪਲੋਮਾ, ਉਹਨੂੰ ਫਿਰ ਥੋੜ੍ਹਾ ਜਿਹਾ ਸੰਕੋਚ ਕਰਦੇ ਆ। ਸੋ ਇਸ ਕਰਕੇ ਉਸ ਲਾਈਨ ਦੇ ਵਿੱਚ ਵੀ ਮੈਂ ਪੂਰਾ ਆਪਣਾ ਪੈਰ ਜਮਾਇਆ, ਹੁਣ ਵੀ ਮੇਰਾ ਚੱਲ ਰਿਹਾ। ਅਤੇ ਜਿਹੜੀ ਸਾਹਿਤਕ ਰੁਚੀ ਆ ਉਹ ਮੈਂ ਤੁਹਾਨੂੰ ਦੱਸੀ ਦੱਸੀ ਕਿਵੇਂ ਹੈ, ਅਤੇ ਜਿਹੜੀ ਹੈਗੀ ਫਿਜ਼ੀਕਲ, ਹੁਣ ਤੁਸੀਂ ਕਹੋਗੇ ਵੀ ਫਿਜ਼ੀਕਲ ਰੁਚੀ ਕਿਵੇਂ ਹੈ। ਦੇਖੋ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆਹ ਸਾਡੀਆਂ ਭੈਣਾਂ ਬੈਠੀਆਂ ਹੈ, ਸਰਦਾਰ ਜੀ ਬੈਠੇ ਆ, ਜਦੋਂ ਅਸੀਂ ਕੋਈ ਕੰਮ ਫਿਜ਼ੀਕਲ ਨਹੀਂ ਕਰਦੇ ਤਾਂ ਤੁਹਾਡੀ ਜਿਹੜੀ ਫਿਜ਼ੀਕਲ ਐਨਰਜੀ ਹੈ ਉਹ ਲੱਗਦੀ ਨਹੀਂ, ਤਾਂ ਤੁਹਾਨੂੰ ਬਹੁਤ ਸਾਰੇ ਰੋਗ ਲੱਗਦੇ ਆ। ਡਿਮੈਂਸ਼ੀਆ ਦਾ ਰੋਗ ਹੈ ਇੱਕ, ਸੋਚੀ ਜਾਣਾ ਇਕੱਲਿਆਂ ਨੇ ਬੰਦੇ ਨੇ ਪਏ ਨਾ। ਕਿਉਂ? ਕਿਉਂਕਿ ਨਾ ਤੁਸੀਂ ਕੋਈ ਕਲਚਰ ਐਕਟੀਵਿਟੀ ਕਰਨੀ, ਨਾ ਤੁਸੀਂ ਨੱਚਣਾ, ਨਾ ਤੁਸੀਂ ਗਾਉਣਾ, ਨਾ ਤੁਸੀਂ ਲਿਖਣਾ, ਨਾ ਤੁਸੀਂ ਕੋਈ ਸਪੋਰਟਸ ਕਰਨੀ। ਸੋਚੀ ਜਾਂਦਾ ਮੇਰਾ ਮੁੰਡਾ ਕਿਆ ਕਰਦਾ ਹੋਗਾ, ਮੇਰੀ ਧੀ ਕਿਆ ਕਰਦੀ ਹੈ, ਮੇਰਾ ਫਲਾਣਾ ਕਿਆ ਕਰਦਾ। ਉਹ ਸੋਚਣ ਦੇ ਨਾਲ ਹੈ ਜਿਹੜਾ ਉਹ ਰੋਗ ਹੈ ਡਿਮੈਂਸ਼ੀਆ ਦਾ, ਜਿਹਨੂੰ ਆਪਾਂ ਕਹਿੰਦੇ ਨੇ ਵੀ ਭੁੱਲਣ ਦਾ ਰੋਗ ਲੱਗ ਗਿਆ, ਇਹ ਭੁੱਲਣ ਦੇ ਰੋਗ ਲੱਗਦੇ ਆ। ਸੋ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਵਾਸਤੇ ਮੈਂ ਸਵੇਰੇ ਪੌਣੇ ਪੰਜ ਵਜੇ ਉੱਠਦਾ, ਪੌਣੇ ਪੰਜ ਵਜੇ ਉੱਠ ਕੇ ਮੈਂ ਗਰਾਊਂਡ ਦੇ ਵਿੱਚ ਜਾਂਦਾ ਔਰ ਡੇਢ ਘੰਟਾ ਮੈਂ ਪਸੀਨੋ ਪਸੀਨੀ ਹੁੰਦਾ। ਲੋਕਾਂ ਨੇ ਬੁੱਕਲਾਂ ਮਾਰੀਆਂ ਹੁੰਦੀਆਂ ਸਰਦੀਆਂ 'ਚ ਅਤੇ ਮੈਨੂੰ ਪਸੀਨਾ ਆਉਂਦਾ ਹੁੰਦਾ। ਉਹਦੇ ਬਾਅਦ ਮੈਂ ਆ ਕੇ ਆਪਣਾ ਫਿਰ ਜੋ ਵੀ ਹੈ ਨਹਾਉਣਾ ਧੋਣਾ, ਜੋ ਪਾਠ ਪੂਠ ਕਰਨਾ, ਉਸ ਤੋਂ ਬਾਅਦ ਫਿਰ ਮੇਰੀ ਅਗਲੀ ਜਿਹੜੀ ਸਾਹਿਤਕ ਐਕਟੀਵਿਟੀ ਹੈ ਉਹ ਚੱਲ ਪੈਂਦੀ, ਰਿਪੋਰਟਰਿੰਗ ਦੀ ਐਕਟੀਵਿਟੀ ਚੱਲ ਪੈਂਦੀ, ਕਿਸੇ ਦੀ ਰਿਪੋਰਟਿੰਗ ਕਰਕੇ ਆਉਣੀ, ਕਿਸੇ ਦਾ ਕੁਛ ਕਰਕੇ ਆਉਣਾ। ਸੋ ਇਸ ਤਰ੍ਹਾਂ ਜਿਹੜਾ ਮੇਰਾ ਰੂਟੀਨ ਹੈ ਉਹ ਚੱਲਦਾ ਰਹਿੰਦਾ। ਐਡੀਟਿੰਗ ਕਰਕੇ ਉਹ ਤੁਹਾਡੇ ਵਰਗੇ ਸਾਥੀਆਂ ਦੇ ਨਾਲ ਸ਼ੇਅਰ ਕਰਦਾ।
ਸੋ ਪ੍ਰੋਫੈਸਰ ਸਾਹਿਬ, ਤੁਹਾਡਾ ਕਹਿਣ ਦਾ ਮਕਸਦ ਇਹ ਹੈ ਕਿ ਅਗਰ ਅਸੀਂ ਆਪਣੇ ਜੀਵਨ ਨੂੰ ਤੰਦਰੁਸਤ ਰੱਖਣਾ ਤਾਂ ਸਾਨੂੰ ਕੋਈ ਨਾ ਕੋਈ ਐਕਟੀਵਿਟੀ ਅਪਣਾਉਣੀ ਹੀ ਪਏਗੀ।
ਜੀ ਹਾਂ, ਮੈਂ ਇਹ ਗੱਲ ਜ਼ਰੂਰ ਕਹਾਂਗਾ, ਜਿਹੜੇ ਵੀ ਚਾਲੀ, ਵੈਸੇ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਬੱਚਾ ਕੋਈ ਵੀ ਕਿਸੇ ਦਾ ਬੱਚਾ ਹੈ, ਜਵਾਨ ਬੱਚਾ।